ਇਦਾਂ ਦੇ ਡੇਰੇ ਵੀ ਹੈਗੇ ਆ, ਜਦੋਂ ਮਹਾਰਾਜ ਦੇ ਸਰੂਪ ਦੀ ਸੇਵਾ ਕਰਨ ਲੱਗਦੇ ਆ ਨਾ, ਉਹ ਅੱਗੇ ਰੁਮਾਲਾ ਤਾਣ ਲੈਂਦੇ ਇਦਾਂ। ਪੁੱਛੋ ਕਾਹਦੇ ਲਈ ਜੀ? ਕਈਆਂ ਡੇਰਿਆਂ 'ਚ। ਹੁਣ ਮੈਨੂੰ katha ਤੋਂ ਬਾਅਦ 'ਚ ਪੁੱਛ ਲਿਓ ਕਿਹੜਾ ਡੇਰਾ ਹੈ, ਕਿਉਂਕਿ ਜਦੋਂ ਮੈਂ ਨਾਂ ਲਊਂਗਾ ਕਈਆਂ ਨੂੰ ਫਿਰ ਪ੍ਰੋਬਲਮ ਆ ਜਾਂਦੀ ਹੈ। ਉਹ ਬੜਾ ਮਸ਼ਹੂਰ ਡੇਰਾ ਹੈ, ਉਹਨਾਂ ਦੇ ਪੈਰੋਕਾਰ ਇੱਦਾਂ ਰੁਮਾਲਾ ਤਾਣ। ਹੁਣ ਤੁਸੀਂ ਵੇਖਿਆ ਭਾਈ ਸਾਹਿਬ ਜੀ ਸਰੂਪ ਦੀ ਸੇਵਾ ਕਰਦੇ, ਆਪਾਂ ਸਾਰੇ ਵੇਖਦੇ ਆ ਨਾ, ਇਹਦੇ ਮੇਰੀਆਂ ਮਾਵਾਂ ਵੀ ਬੈਠੀਆਂ, ਭੈਣਾਂ ਬੈਠੀਆਂ, ਵੇਖਦੇ ਆ ਜੀ ਆਪਾਂ ਸਾਰੇ। ਤੇ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਇੱਦਾਂ ਰੁਮਾਲਾ ਤਾਣ ਦੇਣਗੇ ਸਰੂਪ ਦੀ ਸੇਵਾ ਕਰਨ ਲੱਗਿਆਂ, ਉਹ ਆਗਿਆ ਦੇਣਗੇ ਵੀ ਕਦੀ ਬੀਬੀ ਸਾਡੀ ਪਾਠ ਕਰੇ ਗੁਰੂ ਗ੍ਰੰਥ ਸਾਹਿਬ ਦੇ? ਬੋਲੋ ਮੇਰੀਓ ਭੈਣੋ, ਉਹ ਕਦੀ ਤੁਹਾਨੂੰ ਆਗਿਆ ਦੇਣਗੇ? ਕਦੀ ਤੁਹਾਨੂੰ ਇਹ ਅਧਿਕਾਰ ਦੇਣਗੇ ਕਿ ਤੁਸੀਂ ਤਾਬਿਆ ਬਹਿ ਕੇ ਬਾਣੀ ਦੀਆਂ ਪੋਥੀਆਂ ਦਾ ਕਿਉਂਕਿ ਉਹਨਾਂ ਦੇ ਦਿਮਾਗ 'ਚ ਹੈ ਵੀ ਮਹਾਰਾਜ ਨਰ ਵਾ, ਬੀਬੀਆਂ, ਇਸ ਕਰਕੇ ਮਹਾਰਾਜ ਦੇ ਜਦੋਂ ਅਸੀਂ ਬਸਤਰ ਚੇਂਜ ਕਰਦੇ ਹਾਂ ਬੀਬੀਆਂ ਨਾ ਵੇਖਣ। ਆਹ ਵਾ ਨਿੰਦਿਆ ਆਪਣੇ ਗੁਰੂ ਦੀ। ਇਹ ਅਪਰਾਧ ਕਰ ਰਹੇ ਆ ਲੋਕ। ਜਿਸ ਮਾਂ ਕੋਲੋਂ ਤੁਸੀਂ ਅਧਿਕਾਰ ਹੀ ਬਾਣੀ ਪੜ੍ਹਨ ਦਾ ਖੋਹ ਲਿਆ, ਬੱਚੇ ਨੂੰ ਮਾਂ ਕਿੱਥੋਂ ਸਿਖਾਏਗੀ ਜੀ? ਅੱਜ ਕਹੀ ਜਾਂਦੇ ਜੀ ਅੱਜ ਸਾਡੀ ਸੰਗਤ ਗੁਰਦੁਆਰਿਆਂ 'ਚ ਨਹੀਂ ਆਉਂਦੀ। ਇਹਨਾਂ ਗੁਰਦੁਆਰਿਆਂ 'ਚ ਸੰਗਤ ਭਜਾਉਣ ਵਾਲਾ ਕੌਣ ਹੈ ਜਿਨ੍ਹਾਂ ਕੋਲੋਂ ਤੁਸੀਂ ਹੱਕ ਹੀ ਖੋਹ ਲਿਆ? ਮੈਂ ਜਿੰਨਾ ਵੀ ਵੇਖਦਾ, ਮੈਂ ਇੱਥੇ canada ਅਮਰੀਕਾ ਦੇ ਬੋਰਨ ਬੱਚੇ ਵੇਖੇ ਆ ਜਿਹੜੇ ਕਹਿੰਦੇ ਜੇ ਇਹ ਗੁਰਮਤਿ ਆ ਤੇ ਅਸੀਂ ਤੇ ਗੁਰੂ ਦੇ ਬਹੁਤ ਨੇੜੇ, ਅਸੀਂ ਤੇ ਬਾਣੀ ਪੜ੍ਹਾਂਗੇ, ਸਮਝਾਂਗੇ। ਡਰਾ ਹੀ ਇੰਨਾ ਛੱਡਿਆ ਭੱਜ ਕੇ। ਮੈਂ ਤੇ ਫਿਰ ਦੁਬਾਰਾ ਬੇਨਤੀ ਕਰਦਾ, ਜੇ ਤੁਸੀਂ ਵੇਖਿਆ ਹੋਵੇ, ਇਹ ਤਾਂ ਭਲਾ ਹੋਵੇ ਮਿਸ਼ਨਰੀ ਕਾਲਜਾਂ ਦਾ ਜਿਨ੍ਹਾਂ ਨੇ ਬੀਬੀਆਂ ਨੂੰ ਅਧਿਕਾਰ ਦਿੱਤਾ ਵੀ ਆਓ ਆਪਾਂ ਮਰਿਆਦਾ, ਅਕਾਲ ਤਖਤ ਦੀ ਮਰਿਆਦਾ 'ਚ ਵੀ ਲਿਖਿਆ ਹੈ ਕਿ ਖੰਡੇ ਦੀ ਪੌਲ ਤਿਆਰ ਕਰਨ ਵੇਲੇ ਬੀਬੀਆਂ ਪੰਜਾਂ ਪਿਆਰਿਆਂ 'ਚ ਸ਼ਾਮਲ ਹੋ ਸਕਦੀਆਂ ਨੇ। ਇਹ ਮਰਿਆਦਾ 'ਚ ਲਿਖਿਆ। ਜੇ ਮਰਦ ਨੇ ਆਪਣੇ ਬੱਚੇ ਦਾ ਦਿਲ ਕਢਵਾ ਕੇ ਮੂੰਹ 'ਚ ਪਵਾਇਆ ਤੇ ਸਾਡੀਆਂ ਬੀਬੀਆਂ ਵੀ ਘੱਟ ਨਹੀਂ ਰਹੀਆਂ। ਉੱਥੇ ਵੀ ਲਿਖਿਆ ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ। ਜੇ ਬਾਬਾ ਬੰਦਾ ਸਿੰਘ ਬਹਾਦਰ ਦੇ 4 ਸਾਲ 7 ਮਹੀਨੇ ਦੇ ਸਾਹਿਬਜ਼ਾਦੇ ਦਾ ਦਿਲ ਕੱਢ ਕੇ ਬਾਪ ਦੇ ਮੂੰਹ 'ਚ ਪਾਇਆ ਗਿਆ, ਤੇ ਉਹਨਾਂ ਬੀਬੀਆਂ ਦੀ ਘੱਟ ਕੁਰਬਾਨੀ ਨਹੀਂ ਜਿਹਨੇ 9-9 ਮਹੀਨੇ ਕੁੱਖ 'ਚ ਰੱਖ ਕੇ ਤੇ ਉਹਦੇ ਜਿਗਰ ਦੇ ਟੋਟੇ ਦੇ ਆਕਾਸ਼ ਵੱਲ ਨੂੰ ਸੁੱਟ ਕੇ ਥੱਲੇ ਨੇਜਾ ਕੀਤਾ ਗਿਆ। ਤੜਫਦੇ ਬੱਚੇ ਨੂੰ ਲੱਕੜ ਦੀ ਮੁੱਢੀ ਤੇ ਰੱਖ ਕੇ ਪੈਰਾਂ ਵਾਲੇ ਬੰਨੇ ਟੁੱਕ ਕੇ ਵਿੱਚੋਂ ਦੀ ਰੱਸੀਆਂ ਲਗਾ ਕੇ ਮਾਵਾਂ ਦੇ ਗਲਾਂ 'ਚ ਹਾਰ ਪਾ ਦਿੱਤਾ ਗਿਆ। ਅੱਜ ਉਹਨਾਂ ਮਾਵਾਂ ਨੂੰ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਨ ਤੋਂ ਦੂਰ ਕਰੋ, ਤੁਹਾਡੇ ਵਰਗੇ ਅਪਰਾਧੀ ਤੇ ਗੁਨਾਹਗਾਰ ਲੋਕ ਹੋਰ ਕੌਣ ਹੋਣਗੇ? ਪਰ ਅਫਸੋਸ, ਇਹੋ ਜਿਹੇ ਅਪਰਾਧੀਆਂ ਉੱਤੇ ਲੋਕ ਫੁੱਲਾਂ ਦੀ ਵਰਖਾ ਪਏ ਕਰਦੇ ਨੇ। ਅਫਸੋਸ, ਮਾਫ ਕਰਨਾ, ਇਹ ਬੋਲ ਸਦਾ ਬੋਲਦੇ ਰਹਿਣਗੇ। ਜਦੋਂ ਤੱਕ ਆਖਰੀ ਸਾਹ ਲਵਾਂਗੇ ਇਹ ਸੱਚ ਦੀ ਆਵਾਜ਼ ਬੁਲੰਦ ਰਹੇਗੀ। ਕਈ ਵਾਰੀ ਮਨ ਚ ਆਉਂਦਾ ਉਹ ਜਿਨ੍ਹਾਂ ਬਦਲੇ ਜੰਗ ਲੜੀ ਜਾ ਰਹੀ ਹੈ, ਕਦੋਂ ਗਫਲਤ ਦੀ ਨੀਂਦ ਚੋਂ ਸਿੱਖ ਉੱਠੇਗਾ? ਕਦੋਂ ਸਾਡੀਆਂ ਭੈਣਾਂ ਜਾਗਣਗੀਆਂ? ਕਦੋਂ ਸਾਡਾ ਪਰਿਵਾਰ ਜਾਗੇਗਾ? ਗੁਰੂ ਨਾਨਕ ਸਾਹਿਬ ਜੀ ਨੇ ਜਿੱਡਾ ਵੱਡਾ ਔਰਤ ਦੇ ਹੱਕ ਵਿੱਚ ਆਵਾਜ਼ ਬੁਲੰਦ ਕੀਤੀ, ਪਹਿਰਾ ਦਿੱਤਾ, ਤੁਹਾਨੂੰ ਦੁਨੀਆ ਤੇ ਇਸ ਉੱਚ ਪੱਧਰ ਦਾ ਗਿਆਨ ਕਿਸੇ ਮਜ਼ਹਬ ਵਿੱਚ ਨਹੀਂ ਮਿਲਣਾ। ਨਹੀਂ ਤੇ ਹਰ ਇੱਕ ਨੇ ਔਰਤ ਵਿੱਚ ਕੋਈ ਨਾ ਕੋਈ ਨੁਕਸ ਕੱਢਿਆ, ਪਰ ਗੁਰੂ ਨਾਨਕ ਸਾਹਿਬ ਜੀ ਨੇ ਆਖਿਆ ਸੋ ਕੋ ਮੰਦਾ ਆਖੀਏ ਜਿਤ ਜੰਮੈ।
ਪਹਿਲੀ ਸਿੱਖ ਬੀਬੀ ਬੇਬੇ ਨਾਨਕੀ, ਜਿਹਨੇ ਗੁਰੂ ਨਾਨਕ ਸਾਹਿਬ ਨੂੰ ਸਭ ਤੋਂ ਪਹਿਲਾਂ ਪਹਿਚਾਣਿਆ ਹੈ। ਅੱਜ ਵੀ ਅਸੀਂ ਸਿਜਦਾ ਕਰਦੇ ਹਾਂ ਉਸ ਭੈਣ ਨੂੰ, ਉਸ ਮਾਂ ਨੂੰ। ਜਦੋਂ ਅਸੀਂ ਗੁਰੂ ਨਾਨਕ ਸਾਹਿਬ ਦਾ ਨਾਂ ਲੈਂਦੇ, ਨਾਲ ਸਤਿਕਾਰਯੋਗ ਬੇਬੇ ਨਾਨਕੀ ਜੀ ਦਾ ਵੀ ਨਾਮ ਆਉਂਦਾ ਹੈ। ਭੁੱਲ ਗਏ ਅਸੀਂ ਆਪਣੇ ਪਰਿਵਾਰਾਂ 'ਚ ਉਹਨਾਂ ਬੀਬੀਆਂ ਨੂੰ, ਉਹਨਾਂ ਮਾਵਾਂ ਨੂੰ, ਉਸ ਹਿਸਟਰੀ ਨੂੰ, ਉਸ ਇਤਿਹਾਸ ਨੂੰ। ਇਹ ਭਰਮ ਸੀ ਜਿਹੜਾ ਗੁਰੂ ਨੇ ਤੋੜਿਆ, ਅੱਜ ਫੇਰ ਭਰਮ ਖੜਾ ਕੀਤਾ ਜਾ ਰਿਹਾ। ਸੋ ਸਤਿਗੁਰ ਵਾਹ ਵਾਹ ਜਿਨ ਹਰ ਸਿਉ ਜੋੜਿਆ। ਜੇ ਪਿਆਰ ਸੱਚੀ ਕਰਨਾ ਹੈ ਨਾ, ਜੇ ਤੇਰੇ ਅੰਦਰ ਇਸ਼ਕ ਕਰਨ ਦੀ ਚਾਹਨਾ ਵਾ, ਤੇ ਕਮ ਸੇ ਕਰ ਤੇ ਸੱਚੇ ਨੂੰ। ਐਵੇਂ ਆਪਣਾ ਇਸ਼ਕ ਥਾਂ ਥਾਂ ਤੇ ਕੱਚਿਆਂ ਅੱਗੇ ਤੇ ਨਾ ਡੋਲਦਾ ਫਿਰ। ਕਬੀਰ ਜੋ ਤੋਇ ਸਾਧ ਪਿਰਮ ਕੀ, ਸਾਧ ਕਹਿੰਦੇ ਸਦਰ ਨੂੰ, ਪਾਕੇ ਸੇਤੀ ਖੇਲ, ਪੱਕੇ ਗੁਰੂ ਦੇ ਅੱਗੇ ਪਿਆਰ ਦੀ ਖੇਡ ਖੇਡ। ਕਾਚੀ ਸਰਸੋਂ ਪੇਲ ਕੈ, ਨਾ ਖਲ ਭਈ ਨਾ ਤੇਲ। ਜਿਨ੍ਹਾਂ ਨੇ ਕਦੀ ਕੋਹਲੂ ਤੇ ਤੋਰੀਆ ਸਰੋਂ ਖੜਿਆ ਹੋਊਗਾ ਤੇ ਕਦੀ ਤੇਲ ਕਢਾਇਆ ਹੋਊਗਾ, ਉਹਨਾਂ ਨੂੰ ਐਗਜ਼ਾਮਪਲ ਛੇਤੀ ਸਮਝ ਆ ਜਾਣੀ ਆ। ਹੁਣ ਕੱਚੀ ਸਰੋਂ ਲੈ ਜੇ ਬੰਦਾ, ਹਰੀ ਗਿੱਲੀ ਹੋਵੇ ਅਜੇ, ਤੇ ਕੋਹਲੂ ਵਾਲੇ ਨੂੰ ਜਾ ਕੇ ਕਹੇ ਜੀ ਇਹਦਾ ਮੈਂ ਤੇਲ ਕਢਾਉਣਾ ਆ। ਤੇ ਬਜ਼ੁਰਗਾਂ ਨੂੰ ਪਤਾ, ਜਦੋਂ ਆਪਾਂ ਸਰੋਂ ਤੋਰੀਆ ਬੀਜਦੇ ਸੀ, ਉਹਨੂੰ ਜਦੋਂ ਗਾਹੁਣਾ ਨਾ, ਉਸ ਤੋਂ ਬਾਅਦ ਉਹਨੂੰ ਸੁਕਾਉਣਾ ਵੀ ਐ ਆਵਾਜ਼ ਆਵੇ ਦਾਣੇ ਦੀ ਟਣ ਟਣ ਦੀ, ਵੀ ਜਿੰਨੇ ਕੜਕਣਗੇ ਓਨਾ ਤੇਲ, ਬੋਲੋ ਬਜ਼ੁਰਗੋ, ਵਧੀਆ ਆਊਗਾ। ਐ ਤੇਲ ਦੀ ਧਾਰ ਪੈਣੀ ਹੈ ਜਿਵੇਂ ਟੂਟੀ ਚੋਂ ਪਾਣੀ ਆਉਂਦਾ ਵਾ। ਐਨ ਜਿਹੜੀ ਖਲ ਵਾ ਪੀਸ ਬਣ ਬਣ ਕੇ ਪਾਸੇ ਡਿੱਗਣੇ ਆ। ਖਲ ਨੂੰ ਪਸ਼ੂਆਂ ਨੂੰ ਪਾਇਓ, ਤੇਲ ਆਪਣੀਆਂ ਮੱਝਾਂ ਗਾਵਾਂ ਨੂੰ ਘਰਾਂ 'ਚ ਤੜਕੇ ਲਾਇਓ, ਸਿਰਾਂ 'ਚ ਧਸਿਓ, ਮੁੱਕਣਾ ਹੀ ਨਹੀਂ। ਪਰ ਕੱਚੀ ਸਰੋਂ ਲੈ ਗਏ ਕੋਹਲੂ ਤੇ, ਕੋਹਲੂ ਵਾਲੇ ਨੇ ਹੱਥ ਜੋੜਿਆ, ਆਂਦਾ ਭਰਾ ਮੇਰਿਆ ਵੀ ਇਹ ਕੱਚੀ ਸਰੋਂ ਕੋਹਲੂ 'ਚ ਨਹੀਂ ਪੈਣੀ। ਉਹ ਆਂਦਾ ਤੂੰ ਆਪਣੀ ਮਿਹਨਤ ਲੈ ਲਈ, ਪਾ ਦੇ। ਜਿੱਦ ਕਰਕੇ ਪਵਾਤੀ। ਬਾਅਦ 'ਚ ਉਹਨੂੰ ਪੁੱਛਦਾ ਜੀ ਕਿੰਨਾ ਕੁ ਤੇਲ ਨਿਕਲ ਆਂਦਾ, ਤੇਲ ਛੱਡ ਤੂੰ, ਮੈਨੂੰ ਤੇ ਕੋਹਲੂ ਸਾਫ਼ ਕਰਨ ਨੂੰ ਹੁਣ 2-3 ਘੰਟੇ ਲੱਗਣੇ ਨੇ, ਤੇ ਤੂੰ ਤੇਲ ਲੱਭਦਾ, ਖਲ ਲੱਭਦਾ, ਉਲਟਾ ਮੇਰੇ ਕੋਹਲੂ ਦਾ ਨੁਕਸਾਨ ਕਰਤਾ ਤੇਰੀ ਕੱਚੀ ਸਰੋਂ ਨੇ। ਅੱਜ ਇਹੋ ਕੁਝ ਹੋ ਰਿਹਾ ਜੀ। ਜਿਹੜੇ ਲੋਕ ਕੱਚਿਆਂ ਕੋਲ ਤੁਰੇ ਫਿਰਦੇ ਆ ਨਾ, ਆਪਣਾ ਨੁਕਸਾਨ ਕਰਾ ਕੇ ਆਉਂਦੇ ਆ, ਤੇ ਨੁਕਸਾਨ ਬਹੁਤਿਆਂ ਨੇ ਕਰਾਏ ਆ। ਉਹ ਡਰਦੇ ਹੀ ਚੁੱਪ ਕਰਕੇ ਬੈਠੇ ਆ ਮੁੜ ਕੇ ਵੀ ਕਿਤੇ ਸਰਾਪ ਨਾ ਦੇ ਦੇ ਸਾਨੂੰ ਕੋਈ। ਕੋਈ ਰਿਸ਼ਤੇਦਾਰ ਠੱਗੀ ਮਾਰੇ ਤੇ ਪੰਜਾਹਾਂ ਨੂੰ ਦੱਸਦੇ ਆ, ਪਰ ਪਖੰਡੀਆਂ ਕੋਲੋਂ ਠੱਗੀਆਂ ਖਾ ਕੇ ਚੁੱਪ ਕਰਕੇ ਘਰਾਂ 'ਚ ਬਹਿ ਗਏ ਆ। ਰੌਲਾ ਪਾਓ, ਕੂਕੋ, ਦੁਨੀਆ ਨੂੰ ਦੱਸੋ ਕਿ ਭਾਈ ਨਾ ਜਾਓ ਕਿਸੇ ਪਖੰਡੀ ਕੋਲ, ਆਪਣੇ ਗੁਰੂ ਅੱਗੇ ਸਿਜਦਾ ਕਰੋ ਆਣ ਕੇ। ਕਬੀਰ ਜੋ ਤੋਇ ਸਾਧ ਪਰਮ ਕੀ। ਇਹਨਾਂ ਸ਼ਲੋਕਾਂ ਨੂੰ ਘਰਾਂ 'ਚ ਲਿਖੋ, ਲੈਮੀਨੇਸ਼ਨ ਕਰਾ ਕੇ ਇਹਨਾਂ ਦੇ ਅਰਥ ਆਪਣੇ ਘਰਾਂ 'ਚ ਲਾਓ। ਜਦੋਂ ਅਸੀਂ ਗੱਡੀ 'ਚ ਬਹਿਣ ਲੱਗੀਏ, ਘਰੋਂ ਕਿਸੇ ਪਖੰਡੀ ਕੋਲ ਜਾਣ ਲੱਗੀਏ, ਤੇ ਸ਼ਲੋਕ ਪੌੜੀ ਇਹ ਅਰਥ ਸਾਡੇ ਪੈਰਾਂ ਨੂੰ ਪਖੰਡੀਆਂ ਕੋਲ ਜਾਣ ਤੋਂ ਰੋਕਣ। ਵੇਖੋ ਸ਼ਬਦ ਕਿਵੇਂ ਬੰਦੇ ਤੇ ਵਾਰ ਕਰਦਾ। ਤੁਸੀਂ ਜਾ ਰਹੇ ਜੇ, ਮਤਲਬ ਕਿਸੇ ਹਾਈਵੇ ਤੇ ਜਾ ਰਹੇ ਜੇ, ਥ੍ਰੀ ਵੇ ਤੇ ਜਾ ਰਹੇ ਜੇ, ਤੇ ਮੰਨ ਲਓ ਉੱਥੇ ਸਪੀਡ ਲਿਮਟ ਘੱਟ ਹੋਵੇ, ਤੁਹਾਡੀ ਗੱਡੀ ਓਵਰ ਸਪੀਡ ਹੋਵੇ ਤੇ ਤੁਹਾਨੂੰ ਪੁਲਿਸ ਵਾਲੀ ਗੱਡੀ ਦਿਸ ਪਵੇ ਕਿਤੇ, ਨਾਲ ਹੀ ਐਕਸੀਲੇਟਰ ਤੋਂ ਪੈਰ ਚੱਕਿਆ ਜਾਂਦਾ ਜੀ। ਜੇ ਸਕੂਲ ਜ਼ੋਨ 'ਚ ਚੱਲ ਜਾਵੇ ਗੱਡੀ ਆਪਣੀ, ਕੋਈ ਆਪਾਂ ਨੂੰ ਪਤਾ ਲੱਗ ਜਾਵੇ ਇੱਥੇ 35 ਦੀ ਸਪੀਡ ਆ, ਤੇ ਨਾਲ ਹੀ ਜਦੋਂ ਪੜ੍ਹਿਆ ਹੋਇਆ ਸ਼ਬਦ ਆਪਣੇ ਸਾਹਮਣੇ ਆਉਂਦਾ, ਲਿਖਿਆ ਸਾਈਨ ਬੋਰਡ ਆਉਂਦਾ, ਆਪਾਂ ਨਾਲ ਹੀ ਐਕਸੀਲੇਟਰ ਤੋਂ ਪੈਰ ਚੱਕ ਦਿੰਦੇ। ਤੇ ਜੇ ਉੱਥੇ ਕੋਈ ਸਾਈਨ ਬੋਰਡ ਲੱਗਾ ਹੀ ਨਾ ਹੋਵੇ, ਫਿਰ ਤੁਸੀਂ ਪੁਲਿਸ ਵਾਲੇ ਨੂੰ ਕਹਿ ਦੇ ਵੀ ਇਸ ਰੋਡ ਦੇ ਉੱਤੇ ਕੋਈ ਸਾਈਨ ਬੋਰਡ ਹੀ ਨਹੀਂ, ਸਾਨੂੰ ਤਾਂ ਇਹ ਹੀ ਨਹੀਂ ਪਤਾ ਸਪੀਡ ਦੀ ਲਿਮਟ ਕਿੰਨੀ ਹੈ। ਤਾਂ ਤੁਸੀਂ ਵੀ ਰਾਈਟ ਜੇ, ਤੁਸੀਂ ਉਹਨਾਂ ਨੂੰ ਟੋਕਣ ਦਾ ਹੱਕ ਰੱਖਦੇ ਜੇ। ਪਰ ਜੇ ਅਗਲਿਆਂ ਨੇ ਸਾਈਨ ਬੋਰਡ ਥਾਂ, ਜਦੋਂ ਵੀ ਆਪਾਂ ਕਿਸੇ ਇੱਕ ਰੋਡ ਤੋਂ ਦੂਜੇ ਰੋਡ ਵਿੱਚ ਸ਼ਾਮਲ ਹੁੰਦੇ ਆ, ਵੇਖੋ ਮੈਂ ਹੁਣ ਇੱਥੇ ਰਹਿੰਦਾ ਨਹੀਂ ਆ, ਪਰ ਮੈਂ ਇੰਨੀਆਂ ਚੀਜ਼ਾਂ ਤੇ ਲਾਗੇ ਆਪਣੇ ਡਰਾਈਵਰ ਵੀਰਾਂ ਦੇ ਬਹਿ ਬਹਿ ਕੇ ਸਿੱਖ ਲਈ ਨਾ, ਜਦੋਂ ਤੁਸੀਂ ਕਿਸੇ ਨਵੇਂ ਰੋਡ ਦੇ ਉੱਤੇ ਸ਼ਾਮਲ ਹੁੰਦੇ ਤੇ ਨਾ ਸਭ ਤੋਂ ਪਹਿਲਾਂ ਸਾਈਨ ਬੋਰਡ ਲਾਇਆ ਵੀ ਇਸ ਰੋਡ ਦੀ ਸਪੀਡ ਲਿਮਟ ਕਿੰਨੀ ਗਾ, ਤਾਂ ਕਿ ਜਿਹੜਾ ਬੰਦਾ ਚਲਾਉਣ ਵਾਲਾ ਸਭ ਤੋਂ ਪਹਿਲਾਂ ਫੋਲੋ ਕਰੇ। ਤੇ ਜੇ ਮੰਨ ਲਓ ਲਿਖਿਆ ਨਾ ਹੋਵੇ, ਫਿਰ ਤੇ ਅਗਲਾ 35 ਵਾਲੀ ਰੋਡ ਦੇ ਉੱਤੇ 70, 80, 90 ਵੀ ਲਈ ਜਾਊਗਾ ਤੇ ਉਹ ਰੋਕੂਗਾ, ਭਾਈ ਵੀ ਇਹ ਤੇ ਲਿਮਟ 35 ਆ। ਤੁਸੀਂ ਕਹਿ ਸਕਦੇ ਵਿਖਾਓ ਜੀ ਲਿਖਿਆ ਕਿੱਥੇ ਆ। ਤੇ ਜੇ ਲਿਖਿਆ ਤੇ ਫਿਰ ਤੁਹਾਡਾ ਐਕਸੀਲੇਟਰ ਤੋਂ ਪੈਰ ਚੱਕਿਆ ਜਾਣਾ। ਮੈਂ ਕਈ ਵਾਰੀ ਸੋਚਦਾ ਜ਼ਿੰਦਗੀ ਦੀ ਜਿਹੜੀ ਸਪੀਡ ਆ ਨਾ, ਇਹ 'ਤੇ ਵੀ ਐਕਸੀਲੇਟਰ ਤੋਂ ਪੈਰ ਆਪੇ ਚੱਕਿਆ ਜਾਣਾ ਜਦੋਂ ਸ਼ਬਦਾਂ ਦੀਆਂ ਵਿਚਾਰਾਂ ਤੁਹਾਡੇ ਘਰਾਂ ਵਿੱਚ ਲਿਖੀਆਂ ਹੋਈਆਂ। ਪਰ ਅਗਲਿਆਂ ਨੇ ਬੜੀ ਪਲੈਨ ਨਾਲ ਕਿਹਾ, ਸ਼ਬਦ ਇਹਨਾਂ ਦੇ ਘਰਾਂ 'ਚ ਲਵਾ ਦਿਓ ਤੇ ਦੇਹਧਾਰੀ ਬਾਬਿਆਂ ਦੀਆਂ ਫੋਟੋਆਂ ਲਵਾ ਦਿਓ। ਦੇਹਧਾਰੀਆਂ ਦੀਆਂ ਫੋਟੋਆਂ ਲੱਗੀਆਂ ਘਰਾਂ ਵਿੱਚ, ਕੋਈ ਕਿਸੇ ਤਰੀਕੇ ਨਾਲ ਉਹਨਾਂ ਅਗਾੜੀ ਅਗਰਬੱਤੀਆਂ ਧਖਾਉਂਦੇ ਆ, ਧੂਫ ਧਖਾਉਂਦੇ। ਦੱਸੋ ਜੀ, ਵਸ ਨਹੀਂ ਚੱਲਦਾ। ਇਹ ਤੇ ਲਾਵਾਂ ਵੀ ਬਾਬਿਆਂ ਦੇ ਫੋਟੋਆਂ ਅੱਗੇ ਲੈ ਲੈਣ, ਵਸ ਨਹੀਂ ਚੱਲਦਾ। ਉਹਦੇ ਵਾਸਤੇ ਗੁਰੂ ਗ੍ਰੰਥ ਸਾਹਿਬ ਕੋਲ ਆਉਣਾ ਪੈਂਦਾ ਵਾ, ਉਹਦੇ ਵਾਸਤੇ ਗੁਰੂ ਗ੍ਰੰਥ ਸਾਹਿਬ ਕੋਲ ਆਉਣਾ ਪੈਂਦਾ, ਨਹੀਂ ਤੇ ਵਸ ਨਹੀਂ ਚੱਲਦਾ। ਬਹੁਤ ਤਕਲੀਫ ਹੁੰਦੀ ਹੈ ਜੀ ਇਸ ਵਿਚਾਰਧਾਰਾ ਤੋਂ ਉਹਨਾਂ ਨੂੰ। ਮੈਂ ਤਾਂ ਕਹਿੰਦਾ ਤੁਸੀਂ ਭਾਗਾਂ ਵਾਲੇ ਹੋ, ਮੈਂ ਤਾਂ ਸੂਰਮੇ ਕਵਾਂਗਾ, ਤੁਸੀਂ ਸੂਰਮੇ ਹੋ। ਸ਼ਬਦ ਦੀ vichar ਜਿਹੜੀ ਤੁਸੀਂ ਸੁਣਦੇ ਹੋ, ਸਮਝਦੇ ਹੋ। ਅਸੀਂ ਤੇ ਇੱਕੋ ਬੇਨਤੀ ਕਰਦੇ, ਸਾਡੇ ਤੇ ਵੀ ਵਿਸ਼ਵਾਸ ਬਿਲਕੁਲ ਨਾ ਕਰੋ, 1% ਸਾਡੇ ਤੇ ਯਕੀਨ ਨਾ ਕਰੋ, ਪਰ ਆਪ ਬਾਣੀ ਪੜ੍ਹੋ। ਜਾਓ ਇਹ ਬਾਬਿਆਂ ਨੂੰ ਕਹੋ, ਹਾਂ ਇਹ ਗੱਲ ਤੁਸੀਂ ਕਹਿ ਕੇ ਵਿਖਾ ਦਿਓ ਵੀ ਸਾਡੇ ਤੇ ਯਕੀਨ ਨਾ ਕਰੋ, ਬਾਣੀ ਪੜ੍ਹ ਕੇ ਵਿਖਾਓ। ਉਹਨਾਂ ਨੂੰ ਪਤਾ ਵੀ ਜੇ ਇਹਨਾਂ ਬਾਣੀ ਪੜ੍ਹ ਲਈ ਫੇਰ ਨਾ ਸਾਡੇ ਕੋਲ ਆਉਣਾ ਹੀ ਨਹੀਂ, ਕਿਉਂਕਿ ਬਾਣੀ ਤੇ ਤੁਸੀਂ ਤੇ ਜਪਜੀ ਸਾਹਿਬ ਦੀਆਂ ਪੰਜਾਂ ਛੇਆਂ ਪੌੜੀਆਂ 'ਚ ਹੀ ਗੱਲ ਕਲੀਅਰ ਹੋ ਜਾਣੀ ਹੈ ਵੀ ਗੁਰਾ ਇੱਕ ਦੇ ਬੁਝਾਈ। ਸਾਰੇ ਪੜ੍ਹੋ ਗੁਰਾ, ਅੱਗੇ ਪੜ੍ਹੋ ਜੀ ਪਿਆਰਿਓ। ਕਿੰਨੇ ਦਾਤੇ ਆ ਜੀ? ਇੱਥੇ ਥਾਂ ਥਾਂ ਤੇ ਦਾਤੇ ਬਣ ਕੇ ਬਹਿ ਗਏ, ਇੱਥੇ ਥਾਂ ਥਾਂ ਤੇ ਦਾਤੇ ਬਣ ਕੇ ਬਹਿ ਗਏ। ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨ ਜਾਈ। ਤੋ ਇਸ ਕਰਕੇ ਗੁਰੂ ਨੇ ਉਹ ਗੜ੍ਹ ਭੰਨ ਦਿੱਤਾ ਭਰਮਾਂ ਦਾ। ਤੋ ਪਾਤਸ਼ਾਹ ਜੀ ਕਹਿੰਦੇ, ਸੋ ਸਤਿਗੁਰ ਧੰਨ ਧੰਨ, ਜਿਨ ਭਰਮ ਗੜ ਤੋੜਿਆ, ਸੋ ਸਤਿਗੁਰ ਵਾਹ ਵਾਹ, ਜਿਨ ਹਰ ਸਿਉ ਜੋੜਿਆ। ਨਾਮ ਨਿਧਾਨ ਅਖੁੱਟ, ਗੁਰ ਦੇ ਦਾਰੂਓ। ਜਿਹੜਾ ਨਾਮ ਦਾ ਨਿਧਾਨ ਖਜ਼ਾਨਾ ਅਖੁੱਟ ਸੀ ਨਾ, ਜਿਹੜਾ ਨਾ ਮੁੱਕਣ ਵਾਲਾ, ਗੁਰੂ ਨੇ ਇਹ ਦਾਰੂ ਦੇ ਦਿੱਤਾ, ਮੈਡੀਸਨ ਦੇ ਦਿੱਤੀ, ਦਵਾਈ ਦੇ ਦਿੱਤੀ, ਕਿਉਂਕਿ ਗੁਰੂ ਵੈਦ ਆ। ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਅਵਖੁਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਨਾਮ ਨਿਧਾਨ ਅਖੁੱਟ ਗੁਰ ਦੇ ਦਾਰੂਓ। ਅੱਛਾ, ਇਸ ਮੈਡੀਸਨ ਦਾ ਫਾਇਦਾ ਕੀ ਹੁੰਦਾ ਭਲਾ? ਦਾਰੂ ਦਾ, ਦਵਾਈ ਦਾ। ਮਹਾਰੋਗ ਬਿਕਰਾਲ, ਜਿਹੜਾ ਮਹਾਰੋਗ ਬਿਕਰਾਲ ਸੀ ਨਾ, ਅੰਦਰ ਅੰਦਰ ਰੋਗ ਟਿਕਿਆ ਹੋਇਆ ਸੀ, ਤਿਨੈ, ਤਿਨੈ, ਤਿਨੈ ਮੀਨਿੰਗ ਗੁਰੂ ਨੇ, ਗੁਰੂ ਦੇ ਸੱਚੇ ਉਪਦੇਸ਼ ਨੇ, ਤਿਨੈ ਬਿਦਾਰੂਓ, ਉਹ ਦੂਰ ਕਰ ਦਿੱਤਾ ਗੁਰੂ ਨੇ। ਇਸ ਕਰਕੇ ਸਾਡਾ ਜੀ ਕਰਦਾ ਗੁਰੂ ਜੀ ਨੂੰ, ਤੈਨੂੰ ਜਿੰਨੀ ਵਾਰ ਵੀ ਧੰਨ ਧੰਨ ਕਹੀਏ ਉਨੀ ਵਾਰ ਥੋੜਾ, ਜਿੰਨੀ ਵਾਰ ਵੀ ਵਾਹ ਵਾਹ ਕਹੀਏ ਉਨੀ ਵਾਰ ਹੀ ਥੋੜਾ। ਕਹੋ ਜੀ ਵਾਹ ਵਾਹ, ਇਹ ਸਮਝ ਕੇ ਕਹੋ ਵਾਹਿਗੁਰੂ ਜਿੰਨੀ ਵਾਰ ਕਹਿਣਾ, ਇਹ ਸਮਝ ਕੇ ਜਿੰਨੀ ਵਾਰ ਕਹੋਗੇ ਵਾਹਿਗੁਰੂ ਉਨੀ ਵਾਰ ਹੀ ਥੋੜਾ ਹੈ। ਪਰ ਜੇ ਭਰਮਾਂ 'ਚ ਵੀ ਪਿਆ ਵਾਂ ਤੇ ਮੂੰਹ 'ਚੋਂ ਵਾਹਿਗੁਰੂ ਵੀ ਕਹਿਣਾ ਵਾਂ, ਪਖੰਡ ਵੀ ਕਰੀ ਜਾਂਦਾ ਹੈ, ਫੇਰ ਨਹੀਂ ਸੋਭਾ ਦਿੰਦਾ। ਕਹੋ ਵਾਹਿਗੁਰੂ ਜੀ। ਕਈ ਕਹਿੰਦੇ ਸਾਡੇ ਤੇ ਇਲਜ਼ਾਮ ਲਾਉਂਦੇ ਵਾਹਿਗੁਰੂ ਕਹਿਣ ਦੇ ਉਲਟ ਵਾ। ਅਸੀਂ ਕਹਿੰਦੇ ਕਹੋ ਵਾਹਿਗੁਰੂ, ਰੱਜ ਰੱਜ ਕਹੋ, ਉੱਠਦਿਆਂ ਵਾਹਿਗੁਰੂ ਕਹਿ, ਸੌਂਦਿਆਂ ਵਾਹਿਗੁਰੂ ਕਹਿ, ਜਾਗਦਿਆਂ ਵਾਹਿਗੁਰੂ ਕਹਿ, ਪਾਣੀ ਪੀਂਦਿਆਂ ਵਾਹਿਗੁਰੂ ਕਹਿ, ਪ੍ਰਸ਼ਾਦਾ ਛਕਦਿਆਂ ਵਾਹਿਗੁਰੂ ਕਹਿ, ਮਾਂ ਕੋਲ ਬਹਿੰਦਿਆਂ ਵਾਹਿਗੁਰੂ ਕਹਿ, ਕਾਰੋਬਾਰ ਤੇ ਜਾਂਦਿਆਂ ਵਾਹਿਗੁਰੂ ਕਹਿ, ਪਰ ਭਰਮ ਨਾ ਹੋਵੇ ਤੇਰੇ ਜੀਵਨ 'ਚ, ਤਾਂ ਵਾਹਿਗੁਰੂ ਕਹਿਣ ਦਾ ਫਾਇਦਾ ਈ। ਜੇ ਭਰਮਾਂ ਦੀ ਪੰਡ ਚੁੱਕ ਕੇ ਵਾਹਿਗੁਰੂ ਕਹਿਣਾ ਤੇ ਫਿਰ ਤੇ ਵਾਹਿਗੁਰੂ ਸ਼ਬਦ ਦਾ ਵੀ ਅਪਮਾਨ ਕਰ ਰਿਹਾ ਤੂੰ, ਨਿਰਾਦਰ ਕਰ ਰਿਹਾ। ਗੁੱਟ ਤੇ ਧਾਗੇ ਬੱਧੇ ਹੋਣ ਤਰ੍ਹਾਂ ਤਰ੍ਹਾਂ ਦੇ, ਪਖੰਡ ਕਰਦਾ ਹੋਵੇਂ, ਨਾਰੀਅਲ ਭੰਨਦਾ ਹੋਵੇਂ, ਦੇਹ ਧਾਰੀਆਂ ਦੀ ਪੂਜਾ ਕਰਦਾ ਹੋਵੇਂ, ਪੁੱਤਰ ਧੀ ਦਾ ਵਿਆਹ ਕਰਨ ਲੱਗਿਆਂ ਚੰਗੇ ਮਾੜੇ ਦਿਨਾਂ ਦੀ vichar ਕਰਦਾ ਹੋਵੇਂ ਤੇ ਕਵੇਂ ਮੈਂ ਤੇ ਘੰਟਾ ਕਰਦਾ, ਫੇਰ ਕਰਮ ਕਾਂਡ ਹੋ ਸਕਦਾ। ਫੇਰ ਤੇ ਇਦਾਂ ਹੀ ਹਰ ਹਰ ਕਰੇ ਨਿਤ, ਕਪਟ ਕਮਾਵੇਂ ਹਿਰਦਾ ਸ਼ੁੱਧ ਨਾ ਹੋਈ। ਫੇਰ ਤੇ ਹਰੀ ਹਰੀ ਵੀ ਕਰੀ ਜਾਂਦਾ ਹੈ ਤੇ ਕਪਟ ਵੀ ਕਰੀ ਜਾਂਦਾ ਹੈ, ਹਿਰਦਾ ਸ਼ੁੱਧ ਨਹੀਂ ਹੈਗਾ। ਅਨਦਿਨ ਕਰਮ ਕਰੇਂਬੋ ਤੇਰੇ ਸੁਪਨੇ ਸੁਖ ਨਾ ਹੋਈ। ਗਿਆਨੀ ਗੁਰ ਬਿਨ ਭਗਤ ਨਾ ਹੋਈ। ਹੇ ਆਪਣੇ ਆਪ ਨੂੰ ਗਿਆਨਵਾਨ ਸਮਝਣ ਵਾਲੇ, ਗੁਰੂ ਤੋਂ ਬਿਨਾਂ ਭਗਤੀ ਨਹੀਂ ਹੋ ਸਕਦੀ।